ਸੋਸ਼ੀ ਗਾਲ ਜੀ ਖੈਰ ਮੈਨੂੰ ਬਾਕੀ ਪੰਜਾਬੀਆਂ ਨੂੰ ਬੜੀ ਖੁਸ਼ੀ ਆ ਜੋ ਕੱਲ ਅਸੀ ਫਾਇਰ ਹੋਇਆ ਬਟ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਕਿ ਇਹੋ ਜੀ ਜੰਗ ਹੈ ਜਿਹਦੇ ਵਿੱਚ ਸਾਰੇ ਕਹਿ ਰਹੇ ਅਸੀਂ ਜਿੱਤ ਗਏ ਇੰਡੀਆ ਵੀ ਕਹਿ ਰਿਹਾ ਪਾਕਿਸਤਾਨ ਵੀ ਕਹਿ ਰਿਹਾ ਉਹਨਾਂ 'ਤੇ ਜਸ਼ਨ ਹੋ ਰਹੇ ਨੇ ਤੇ ਮੈਨੂੰ ਲੱਗਦਾ ਅਸਲ ਜਿੱਤ ਅਮਰੀਕਾ ਦੀ ਹੋਈ ਹੈ ਉਹ ਅਮਰੀਕਾ ਜਿਹਨੂੰ ਵਰਲਡ ਨੇ ਮੰਨ ਲਿਆ ਸੀ ਕਿ ਸ਼ਾਇਦ ਉਹਨੇ ਵਰਲਡ ਦਾ ਲੀਡਰ ਨਹੀਂ ਹੋ ਜਾਗਾ ਜੋ ਉਹਨੇ ਆਪ ਦੇ ਸਵਾਰਥੀ ਹਿੱਤ ਵਖਾਇਸ ਕੁਝ ਕਰਨਾ ਜਾਇਓ ਪਿਊਸ਼ਨ ਨੂੰ ਲੈ ਕੇ ਹੋਵੇ ਜਾਂ ਜਿੰਨੀਆਂ ਵੀ ਚੀਜ਼ਾਂ ਨੂੰ ਲੈ ਕੇ ਹੋਵੇ ਪਰ ਉਹਨੇ ਇਸ ਜੰਗਬੰਦੀ ਨਾਲ ਦੱਸਤਾ ਕਿ ਮੈਂ ਹਜੇ ਵੀ ਵਰਲਡ ਦੀ ਪਾਵਰਾਂ ਤੇ ਮੇਰੇ ਕੈਨ ਨਾਲ ਜੰਗਾ ਖਤਮ ਹੁੰਦੀਆਂ ਨਹੀਂ ਤੇ ਸ਼ੁਰੂ ਹੁੰਦੀਆਂ ਨੇ ਇਹ ਚੀਜ਼ ਉਹਨੇ ਦੱਸਤੀ ਹੈ ਵਰਲਡ ਨੂੰ ਔਰ ਉਸ ਤੋਂ ਵੀ ਇਲਾਵਾ ਕੀ ਕਹਿੰ ਲੋ ਪਾਕਿਸਤਾਨ ਨੇ ਤੇ ਅਮਰੀਕਾ ਦੀ ਇੱਕ ਅਚੀਵਮੈਂਟ ਹੋਰ ਕੀ ਢੀ ਸੀ ਕਿ ਇਹਨਾਂ ਦੋਹਾਂ ਨੇ ਰਲ ਕੇ ਸ਼ਾਹਾਬਾਦ ਸ਼ਰੀਫ ਨੂੰ ਬਚਾਉਣਾ ਸੀ ਤੇ ਨਾਲ ਨਾਲ ਪਾਕਿਸਤਾਨ ਦੀ ਆਰਮੀ ਨੂੰ ਬਚਾਉਣਾ ਕਿਉਂ ਸੀਗਾ ਖਾਸ ਕਰਕੇ 트럼ਪ ਦਾ ਕੀ ਇੰਟਰਸਟ ਹੈ ਇਹਦੇ 'ਚ ਕਿਉਂਕਿ ਇਹ ਦੋਨੇ ਅਗਰ ਜਾਣਦੇ ਨੇ ਤਾਂ ਇਮਰਾਨ ਖਾਨ ਨਹੀਂ ਆਉਣਾ ਸੀ ਇਮਰਾਨ ਖਾਨ ਜਿਹੜਾ ਕਿ जगਜ਼ਾਹਿਰ ਹੈ ਕਿੰਨਾ ਐਂਟੀ ਅਮਰੀਕਨ ਹੈ ਉਹ ਅਮਰੀਕਾ ਦੇ ਖਿਲਾਫ ਹੈ ਤਾਂ ਉਹਨਾਂ ਨੇ ਉਹਨੂੰ ਬਚਾਉਣਾ ਸੀ ਜਿਹੜਾ ਪਾਕਿਸਤਾਨਾ ਦਾ ਸੀ ਸਾਡੇ ਕੋਲੇ 4-5 ਦਿਨ ਦਾ ਪੈਟਰੋਲ ਹੈ ਜਿਹੜਾ ਸਾਰਿਆਂ ਨੂੰ ਪਤਾ ਹੀ ਹੈ ਉਹਨਾਂ ਦੀ ਇਕਨੋਮੀ ਦਾ ਕੀ ਹਾਲ ਹੈ ਉਹਨਾਂ ਕੋਲੇ ਕੁਝ ਵੀ ਨਹੀਂਗਾ ਵਗੈਰਾ ਵਗੈਰਾ ਕਿੰਨੀਆਂ ਗੱਲਾਂ ਕਹੀਆਂ ਗਈਆਂ ਨੇ ਮੈਂ ਉਹਨਾਂ ਗੱਲਾਂ ਤੇ ਨਹੀਂ ਜਾਊਂਗਾ ਕੀ ਉਹ ਬਰਾਬਰੀ ਦੇ ਲੈਵਲ ਤੇ ਇੰਡੀਆ ਨਾਲ ਪਿੱਛੇ ਹਟ ਗਿਆ ਤੇ ਇੰਡੀਆ ਵੀ ਪਿੱਛੇ ਹਟ ਗਿਆ ਇਹਦਾ ਫਾਇਦਾ ਕਿਹਨੂੰ ਹੋਇਆ ਅਸਲ ਚ ਉਥੋਂ ਦੀ ਸਰਕਾਰ ਜਿਹੜੀ ਜਸ਼ਨ ਮਨਾ ਰਹੀ ਹੈ ਉਥੋਂ ਦੀ ਮਿਲਟਰੀ ਜਿਹੜੀ ਬਚ ਗਈ ਹੈ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਔਰ ਜਿਹੜਾ ਆਈਐਮਐਫ ਤੋਂ ਲੋਨ ਮਿਲਣਾ ਸੀ ਪਾਕਿਸਤਾਨ ਨੂੰ 2 ਅਰਬ ਦਾ ਉਹ ਮਿਲ ਗਿਆ ਇੰਡੀਆ ਨੇ 9 ਤਰੀਕ ਨੂੰ ਜਿਹੜੀ VOTING ਹੋਈ ਆ ਉਹ ਚ ਉਹਦਾ ਵਿਰੋਧ ਤਾਂ ਕੀਤਾ ਪਰ ਉਹਦੇ ਵਿਰੋਧ ਚ ਵੋਟ ਨਹੀਂ ਪਾਈ ਇਹ ਬਾਹਰ ਚਲੇ ਗਏ ਤਾਂ ਤੁਸੀਂ ਇਹਦਾ ਅੰਦਾਜ਼ਾ ਲਾ ਲਓ ਲਿਖੀ ਗੇਮ ਕੀ ਹੋ ਰਹੀ ਸੀ ਇਹ ਜਿਹੜਾ ਫਾਇਦਾ ਮਿਲਿਆ ਉਹਨਾਂ ਨੂੰ ਇਹ ਫਾਇਦਾ ਅਸਲ ਚ ਕਿਨੂੰ ਜਾਂਦਾ ਜਾ ਕੇ ਅਮਰੀਕਾ ਨੂੰ ਤੇ ਨੁਕਸਾਨ ਕਿਨੂੰ ਹੋਇਆ ਭਾਰਤ ਨੂੰ ਭਾਰਤ ਨੂੰ ਕਿਵੇਂ ਅਸੀਂ ਪਾਕਿਸਤਾਨ ਨੂੰ ਕਿਸੇ ਗਿਣਤੀ 'ਚ ਹੀ ਨਹੀਂ ਗੰਦੇ ਸੀ ਅਸਤਾਂ ਦੇ ਸਾਡਾ ਮਸਲਾ ਤਾਂ ਚైనా ਨਾਲ ਹੈ ਚైనా ਛੱਡੋ ਪਾਕਿਸਤਾਨ ਨਾਲ ਆਪਣੇ ਨੂੰ ਚੌਥੇ ਦਿਨ ਬਰਾਬਰ ਤੇ ਹਟਾ ਦਿੱਤਾ ਗਿਆ ਕੁਲਦਿਆਂ ਨੂੰ ਔਰ ਜਿਹਦੇ ਵਿੱਚ ਤੁਹਾਡਾ ਰਾਫੇਲ ਔਰ ਫਲਾਨਾ ਉਹਦੇ ਤੇ ਵੀ ਕੁਐਸਚਨ ਮਾਰਕ ਹੋ ਗਏ ਨੇ ਕਿ ਕਿਤੇ ਡੇਗ ਤਾਂ ਨਹੀਂ ਲਏ ਸੀ ਉਹਨਾਂ ਨੇ ਜਦ ਕਿ ਹਿੰਦੂ ਔਰ ਰਾਈਟਰ ਦੇ ਵਿੱਚ ਟਵੀਟ ਵੀ ਹੋ ਗਏ ਸੀ ਜਿਹੜੇ ਬਾਅਦ 'ਚ ਡਿਲੀਟ ਕੀਤੇ ਗਏ ਨੇ ਉਦੇ ਬਾਰੇ ਅਜੇ ਕੋਈ ਜਸਟੀਫਿਕੇਸ਼ਨ ਨਹੀਂ ਆਏਗੀ ਇਹ ਕੀ ਹੋਇਆ ਇਹਦਾ ਇੰਪੈਕਟ ਕੀ ਗਿਆ ਦੁਨੀਆ 'ਚ ਕੀ ਅਸੀਂ ਸੌ ਵਰਲਡ ਦੀ ਦੱਸੋ ਅਸੀਂ ਕੀ ਸਾਊਥ ਏਸ਼ੀਆ ਦੀ ਪਾਵਰ ਮੰਨਣਗੇ ਸਾਨੂੰ ਹੁਣ ਔਰ ਇਹਦੇ 'ਚ ਵਰਲਡ ਦੀਆਂ ਫੋਰਸਸ ਕੀ ਚਾਹ ਰੀਆਂ ਸੀ ਕਿ ਜਿਹੜੇ ਯਾਰ ਇਹ ਇੰਨੇ ਫੈਸਲੇ ਲੈ ਰਹੇ ਨੇ ਕਹਿ ਰਹੇ ਨੇ ਕਿ ਅਸੀਂ ਵਰਲਡ ਦੀ ਪਾਵਰ ਹਾਂ ਅਸੀਂ ਆਪਦੇ ਹਿਸਾਬ ਨਾਲ ਨੀਤੀ ਬਣਾਵਾਂਗੇ ਕੀ ਇਹ ਉਹਦੇ ਤੇ ਚੋਟ ਨਹੀਂ ਸੀ ਬਹੁਤ ਵੱਡੀ ਤੁਹਾਨੂੰ ਐ ਨਹੀਂ ਲੱਗਿਆ कि यार पहली गल त इतनी ਛੇਤੀ جنگ ਸ਼ੁਰੂ ਹੋ ਕੇ ਹੋ ਗਈ 노 ਡਾਊਟ ਰਿਕ ਟੈਂਸ਼ਨ ਸੀ ਪਰ جنگ ਅਗੇ ਹਾਲਾਤ ਬਣ ਗਏ ਔਰ ਫਿਰ ਜੰਗ ਸਡਨਲੀ ਇੱਕ ਬਿਆਨ ਨਾਲ ਖਤਮ ਹੋ ਗਈ ਮੈਨੂੰ ਤਾਂ ਇਹ ਲੱਗਿਆ ਜਿਵੇਂ ਕੰਪਿਊਟਰ ਦੀ ਜੰਗ ਹੁੰਦੀ ਹੈ ਇਹ ਇੱਕ ਬੰਦੇ ਨੇ ਸਵਿਚ ਆਫ ਕੀਤਾ ਔਰ ਸਵਿਚ ਆਫ ਹੋ ਗਈ ਕੋਈ ਮਤਲਬ ਮੈਨੂੰ ਐ ਹੋ ਜੀਆਂ ਮੀਟਿੰਗਸ ਨਜ਼ਰ ਨਹੀਂ ਆਈਆਂ ਜਦ ਕਿਸੇ ਨੂੰ ਕੌਨਫੀਡੈਂਸ ਚ ਲਿਆ ਗਿਆ ਹੋਵੇ ਚਲੋ ਸਰਪਾਰਟੀ ਤਾਂ ਛੱਡੋ ਕਮ ਸੇ ਕਮ ਇੱਕ ਜੋ ਜੰਗੀ ਅਮਲਾ ਸੀਗਾ ਤਿੰਨੇ ਫੌਜਾਂ ਦੇ ਮੁਖੀ ਸੀ ਐਨਐਸਏਸੀ ਵਗੈਰਾ ਵਗੈਰਾ ਉਹ ਸਾਰੇ ਪ੍ਰਾਈਮ ਮਿਨਿਸਟਰ ਨਾਲ ਬੈੰਦੇ ਔਰ ਪ੍ਰਾਈਮ ਮਿਨਿਸਟਰ ਖੁਦ ਐਲਾਨ ਕਰਦੇ ਐਲਾਨ ਕਿਨੇ ਕੀਤਾ ਦੋਵਾਂ ਦੇਸ਼ਾਂ ਚ ਨਾ ਪਾਕਿਸਤਾਨ ਨੇ ਨਾ ਇੰਡੀਆ ਨੇ ਟਵੀਟ ਆਉਂਦਾ ਹੈ ਡੋਨਲਡ 트ਰੰਪ ਦਾ ਕਿ ਜੰਗ ਬੰਦ ਉਸ ਤੋਂ ਬਾਅਦ ਇਹ ਦੋਨੇ ਜਣੇ ਉਦੀ ਤਰਜਮਾਨੀ ਕਰਦੇ ਨੇ ਇਹਦਾ ਮਤਲਬ ਕੀ ਹੋਇਆ ਯਾਰ ਜੰਗ ਦੋ ਮੁਲਕਾਂ ਚ ਹਿੰਦੁਸਤਾਨ ਤੇ ਪਾਕਿਸਤਾਨ ਚ ਐ ਐਲਾਨ ਡੋਨਲਡ ਟਰੰਪ ਕਰ ਰਿਹਾ ਹੈ ਇਹਦਾ ਮਤਲਬ ਕੀ ਹੋਇਆ ਇਹ ਸੋਚਣ ਦੀ ਗੱਲ ਹੈ ਔਰ ਸਾਨੂੰ ਉਸ ਦੇਸ਼ ਤੇ ਬਰਾਬਰ ਬਾ ਦਿੱਤਾ ਗਿਆ ਜਿਹਨੂੰ ਅਸੀਂ ਆਂਦੇ ਰਹੇ ਆ ਕਿ ਮੇਰਾ ਇਹ ਨਜ਼ਰੀਆ ਨਹੀਂ ਸੀ ਸਾਡਾ ਆਮ ਸਾਇਆ ਸਾਡੀ ਬਹੁਤ ਅੱਛੀਆਂ ਸਾਂਝਾਂ ਨੇ ਉਹਨਾਂ ਨਾਲ ਖਾਸ ਕਰ ਪੰਜਾਬ ਦੇ ਨਾਲ ਤੇ ਮੈਂ ਕਹਿ ਸਕਦਾ ਬਟ ਜੀਦਾ ਹੁਣ ਤੱਕ ਡੰਕਾ ਵਜਾਇਆ ਜਾ ਰਿਹਾ ਸੀ ਕਿ ਆਏ ਆ ਉਹ ਤੋਂ ਕੁਛ ਵੀ ਨਹੀਂ ਅਸੀਂ ਸੁਪਰ ਪਾਵਰ ਆ ਅਸੀਂ ਤੋਂ ਦੇ ਬਰਾਬਰ ਹੋ ਕੇ ਔਰ ਉਹ ਜਸ਼ਨ ਵੀ ਮਨਾ ਰਹੇ ਨੇ ਔਰ ਤੁਹਾਡੇ ਹੋ ਰਾਫੇਲ ਵਗੈਰਾ ਜਿਹੜੇ ਗਰਾਈ ਗਏ ਉਹਦੇ ਵੀ ਕੋਈ ਹਾਲਤਿਕ ਸਮਝ ਨਹੀਂ ਆ ਰਹੀਗੀ ਫਾਇਦਾ ਕਿਨੂੰ ਹੋ ਰਿਹਾ ਔਰ ਹਾਲਤੀਕ ਇੰਡੀਆ ਦੇ ਪੌਂਟ ਗੂ ਤੇ ਅਗਰ ਮੈਂ ਆ ਜਾ ਤਾਂ ਮੈਨੂੰ ਲੱਗਦਾ ਸਿਰਫ ਇੰਨਾ ਕੁ ਫਾਇਦਾ ਹੈ ਕਿ ਜੋ 75 ਸਾਲ ਵਾਲੀ ਗੱਲ ਆ ਰਹੀ ਹੈ ਪ੍ਰਾਈਮ ਮਿਨਿਸਟਰ ਦੀ ਸ਼ਾਇਦ ਉਹਨੂੰ ਤੁਮਲ ਕਰ ਦਿੱਤਾ ਜਾਵੇ ਇਹ ਕਹਿ ਦਿੱਤਾ ਜਾਵੇ ਦੇਖੋ ਜੀ ਮੋਦੀ ਸਾਹਿਬ ਨੇ ਤਾਂ ਉੱਥੇ ਸਰਜਿਕਲ ਹਮਲਾ ਟਾਈਪ ਕਰਤਾ ਔਰ ਪੰਜ ਬੰਦੇ ਉਹ ਮਾਰਤੇ ਕੀ ਇਹ ਪੰਜ ਬੰਦਿਆਂ ਦੇ ਮਾਰਨ ਵਾਲੀ ਗੱਲ ਸੀ ਕੀ ਇਹ ਤੁਤਾ ਕੀ ਗੱਲ ਸੀ ਸਿਰਫ ਜਾਂ ਸਬਕ ਸਿਖਾਉਣ ਵਾਲੀ ਜੇ ਸਬਕ ਸਿਖਾਇਆ ਹੁੰਦਾ ਤਾਂ ਅੱਜ ਉਹ ਜਸ਼ਨ ਮਨਾ ਰਹੇ ਹੁੰਦੇ ਤੇਰ ਉਹਨਾਂ ਦੇ ਜਸ਼ਨ ਤੇ ਵੀ ਨਹੀਂ ਮਾ ਜਾਂਦਾ ਮੈਂ ਇਹ ਵੀ ਨਹੀਂ ਆਂਦਾ ਕਿ ਜੰਗ ਕੰਟੀਨਿਊ ਹੋਣੀ ਚਾਹੀਦੀ ਸੀ ਮੇਰਾ ਅੱਜ ਮਕਸਦ ਸਿਰਫ ਲੋਕਾਂ ਨਾਲ ਸਾਂਝ ਪਾਉਣ ਦਾ ਇਹ ਹੈ ਕਿ ਜਦੋਂ ਵੀ ਕਿਸੇ ਚੀਜ਼ ਦੇ ਬਾਰੇ ਸੋਚੋ ਤਾਂ ਉਹਦੇ ਸਾਰੇ ਨਜ਼ਰੀਏ ਤੁਹਾਡੇ ਸਾਹਮਣੇ ਜ਼ਰੂਰ ਆਉਣੇ ਚਾਹੀਦੇ ਹੈ ਕੀ ਹੋਇਆ ਕਿ ਸਾਡਾ ਸਕਿਉਰਟੀ ਲੈਪਸ ਸੀ ਪਹਿਲੀ ਗਲਤੀ ਮੈਂ ਕਹੂੰਗਾ ਜਿੱਥੇ ਇੱਕ ਇੰਨਾ ਡਿਸਟਰਬਡ ਏਰੀਆ ਹੈ ਜਿਹੜਾ ਵਰਲਡ ਦੇ ਵਿੱਚ ਮਤਲਬ ਜਿਹਦੀਆਂ ਗੱਲਾਂ ਹੋ ਵੀ ਰਹੀਆਂ ਨੇ ਪਿਛਲੇ 30-35 ਸਾਲ ਤੋਂ ਬਲਕਿ ਉਦੋਂ ਵੀ ਪਹਿਲਾਂ ਤੋਂ ਜਿਹਦੇ ਲਈ ਸਾਡੀਆਂ ਜੰਗਾਂ ਹੋ ਚੁੱਕੀਆਂ ਨੇ ਔਰ ਸਾਡੀ ਮਿਲਟਰੀ ਦੀ ਇੰਨੀ ਤਾਕਤ ਹੈ ਕੀ ਉਸ ਜਗ੍ਹਾ ਤੇ ਸੈਂਸਿਟਿਵ ਏਰੀਏ 'ਚ ਇੰਨੇ ਟੂਰਿਸਟ ਹੋਣ ਔਰ ਉੱਥੇ ਕੋਈ ਸਾਡਾ ਸਕਿਉਰਿਟੀ ਪਰਸਨ ਹੀ ਨਾ ਹੋਵੇ ਔਰ ਉੱਥੇ ਐਡਾ ਵੱਡਾ ਕਤਲੇਆਮ ਹੋ ਜੇ ਔਰ ਉਹ ਕੁੜੀ ਜਿਹੜੀ ਆਪਣੀ ਹਰਿਆਣੇ ਵਾਲੀ ਕਹਿ ਰਹੀ ਉਹ ਵੀ ਨੇ ਨਾਰਵਾਲ ਸ਼ਾਇਦ ਉਹਨਾਂ ਦਾ ਨਾਮ ਸੀ ਉਹਨਾਂ ਦੀ ਵਾਈਫ ਕਹਿ ਰਹੀ ਹੈ ਕਿ 2 ਘੰਟੇ ਤੱਕ ਉਹ ਤੜਪਦਾ ਰਿਹਾ ਉਹ ਜਿਉਂਦਾ ਸੀ ਉਹਨੂੰ ਕੋਈ ਮਦਦ ਨਹੀਂ ਪਹੁੰਚੀ ਕਿ ਸਾਡੀ ਉੱਥੇ ਸਕਿਉਰਟੀ ਹੈ ਹੀ ਨਹੀਂ ਸੀ ਕਿ ਅਸੀਂ ਰਾਬਾਤ ਸਰੇ ਛੱਡ ਛੱਡਿਆ ਸੀ ਕਿ ਉਹਦੀ ਰਿਸਪੌਂਸਿਬਿਲਟੀ ਤੈਅ ਕੀਤੀ ਗਈ ਹੈ ਹੁਣ ਤੱਕ 3 ਹਫਤੇ ਹੋਣ ਨੂੰ ਆ ਗਏ ਜੰਗ ਹੋ ਗਈ ਦੋ ਮੁਲਕਾਂ ਦੀ ਤੇ ਹਾਲ ਤੀਕਾ ਸੀ ਇਹ ਸਕਿਉਰਟੀ ਦੀ ਮਤਲਬ ਇਸ ਗੱਲ ਨੂੰ ਜ਼ਿੰਮੇਵਾਰੀ ਤੈਅ ਨਹੀਂ ਕਰ ਪਾਈ ਕਿ ਉੱਥੇ ਸਕਿਉਰਟੀ ਕਿਉਂ ਨਹੀਂ ਸੀ ਕਿਉਂ ਨਹੀਂ ਸੀ ਸਕਿਉਰਟੀ ਹੈ ਤਾਂ ਮਤਲਬ ਕਿਸੇ ਆਮ ਪ੍ਰਦੇਸ਼ ਚ ਨਹੀਂ ਹੁੰਦਾ ਜਿੱਥੇ ਇੰਨੇ ਟੂਰਿਸਟ ਹੋਣ ਕੋਈ ਨਾ ਕੋਈ ਤਾਂ ਹੁੰਦਾ ਹੀ ਐ ਔਰ ਉਹ ਤੇ ਡਿਸਟਰਬਡ ਏਰੀਆ ਸੀ ਉਹਦੀ ਜ਼ਿੰਮੇਵਾਰੀ ਤੈਅ ਹੋਈ ਅਜੇ ਤੱਕ ਨਹੀਂ ਹੋਈ ਕਿ ਜੰਗ ਹੋ ਗਈ ਉਹਦੇ ਚੱਕਰ ਚ ਔਰ ਉਹ ਜੰਗ ਸਡਨਲੀ ਇੱਕ ਬੰਦੇ ਨੇ ਉੱਤੋਂ ਬੈਠੇ ਨੇ ਸਵਿਚ ਆਫ ਕਰਤੀ ਜੰਗ ਆਫ ਹੋ ਗਈ ਤਾਂ ਹਾਸਲ ਕੀ ਹੋਇਆ ਅਸੀਂ ਜੋ ਕਹਿ ਰਹੇ ਹਾਂ ਚਾਈਨਾ ਨਾਲ ਸਾਡਾ ਮੁਕਾਬਲਾ ਚਾਈਨਾ ਨਾਲ ਹੈ ਤੁਸੀਂ ਸੋਚ ਕੇ ਵੇਖੋ 4 ਦਿਨਾਂ ਦੀ ਜੰਗ ਬਾਦੀ ਸਾਰਾ ਕੁਝ ਜੇ ਚਾਈਨਾ ਨਾਲ ਜੰਗ ਲੱਗੀ ਹੁੰਦੀ ਹੁੰਦਾ ਤਾਂ ਮੈਨੂੰ ਵੀ ਖੁਸ਼ੀ ਹੋਣੀ ਸੀ ਕਿ ਸਾਡਾ ਦੇਸ਼ ਵਾਕਈ ਅਸੀਂ ਇੱਕ ਬਰਾਬਰੀ ਤੇ ਆ ਗਏ ਹਾਂ ਅਸੀਂ ਜਿਸ ਦੇਸ਼ ਬਾਰੇ ਇਹ ਗੱਲਾਂ ਕਰਦੇ ਰਹਿੰਦੇ ਹਾਂ ਉਹਦੇ ਕੋਲ ਤਾਂ ਕੱਖ ਨਹੀਂ ਇਹ ਤਾਂ ਮਰ ਗਿਆ ਇਹ ਤਾਂ ਫਲਾਣਾ ਹੋ ਗਿਆ ਉਹਦੇ ਨਾਲ ਪਰਵਾਹਾਂ ਨੂੰ ਬਰਾਬਰ ਤੇ ਛੜਾਤਾ ਕਿ ਇਹ ਅਚੀਵ ਹੋਇਆ ਜਾਂ ਫਿਰ ਕਰਨ ਦੀ ਕੀ ਲੋੜ ਸੀਗੀ ਤੇ ਜੇ ਕੀਤਾ ਸੀ ਤਾਂ ਫੇਰੇ ਇਹ ਹਟਣ ਦੀ ਕਿ ਲੋੜ ਸੀ ਫਿਰ ਤੁਸੀਂ ਕਹਿੰਦੇ ਇੱਕ ਰਿਜ਼ਲਟ ਕੱਢ ਕੇ ਛੱਡ ਦੇ ਅਹਿਸਾਸ ਹੁੰਦਾ ਉਹਨਾਂ ਨੂੰ ਮੈਂ ਲੜਾਈ ਦੇ ਹੱਕ ਜਿ ਨਹੀਂਗਾ ਪਰ ਮੈਂ ਤਾਂ ਪੁੱਛ ਰਿਹਾ ਜੇ ਕੀਤਾ ਹੀ ਸੀ ਇੰਨੀ ਟੈਨਸ਼ਨ ਕ੍ਰੀਏਟ ਹੋਈ ਕਿੰਨੇ ਲੋਕ ਮਰੇ ਨੇ ਕਿੰਨੇ ਸਿਵਿਲੀਆਂ ਦੀ ਜਾਨ ਗਈ ਹੈ ਉਧਰ ਵੀ ਤੇ ਇੱਧਰ ਵੀ ਉਹਦਾ ਜਵਾਬ ਦੇ ਕੌਣ ਹੈ ਇਹਦੇ ਬਾਰੇ ਕੋਈ ਗੱਲ ਕਰੂਗਾ ਇਹ ਤੁਸੀਂ ਯਾਦ ਰੱਖਿਓ ਜੇ ਮੈਂ ਪੰਜਾਬ ਦੇ ਨਜ਼ਰੀਏ ਤੋਂ ਇੱਕ ਗੱਲ ਕਹਿਣਾ ਚਾਹੁੰਨਾ ਆ ਸਾਡੇ ਮੁੱਖ ਮੰਤਰੀ ਜਵਾਹਰਜੀ ਉਹ ਗਰੀਬ ਕਿਸਮ ਦੇ ਬਿਆਨ ਦਿੰਦੇ ਰਹਿੰਦੇ ਨੇ ਹੁਣ ਅਸੀਂ ਪਾਣੀ ਛੱਡ ਰਹੇ ਹਾਂ ਹੁਣ ਮਿਲਟਰੀ ਲਈ ਅਸੀਂ ਕੁਝ ਵੀ ਕਰ ਸਕਦੇ ਹਾਂ ਭਰਾਵਾ ਹੁਣ ਤਾਂ ਜੰਗ ਬੰਦ ਹੋ ਗਈ ਹੁਣ ਵੀ ਛੱਡੇਗਾ ਪਾਣੀ ਮੈਨੂੰ ਲੱਗਦਾ ਤੁਸੀਂ ਹਰਿਆਣੇ ਨੂੰ ਵੀ ਛੱਡੋਗੇ ਔਰ ਇੱਕ ਗੱਲ ਹੋਰ ਯਾਦ ਰੱਖੋ ਜੇ ਜਿਹੜੇ ਡਰੋਨ ਖਰੀਦਣ ਦੀ ਤਾਂ ਗੱਲ ਕਰ ਰਹੇ ਹੋ ਪਹਿਲਾਂ ਫੈਡਰਲਿਜ਼ਮ ਨੂੰ ਤਾਂ ਬਚਾ ਲਓ ਤੋਂਡੇ ਤੋਂ 50 ਕਿਲੋਮੀਟਰ ਤੱਕ ਤਾਂ ਬੀਐਸਐਫ ਹੈਗੀ ਤੁਹਾਨੂੰ ਡਰੋਂ ਦੀ ਕੀ ਲੋੜ ਪੈਗੀ ਜਾਂ ਉਹਨਾਂ ਨੂੰ ਮੜਾ ਜਾਂ ਸੀਮਤ ਕਰੋ ਔਰ ਫੇਰ ਡਰੋਨ ਲਓ ਔਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿਆਂ ਮੁੱਖ ਮੰਤਰੀ ਸਾਹਿਬ ਈਸਟਰਨ ਸਟੇਟ ਤੇ ਉਧਰ ਜੋ ਵੀ ਕੰਟਰੀ ਨੇ ਜੇ ਕਿਤੇ ਇੰਡੀਆ ਦਾ ਕੋਈ ਵੀ ਮਸਲਾ ਆਵੇ ਉਹਨਾਂ ਦਾ ਕਿਸੇ ਵੀ ਹੱਦ ਤੱਕ ਕੋਈ ਸੀਰੀਅਸ ਹੋਵੇ ਜੰਗ ਲੈਵਲ ਤੇ ਗੱਲ ਆ ਜਾਈ ਤਾਂ ਜੇ ਉਹ ਕੋਈ ਵੀ ਸਮਝੌਤਾ ਹੋਊਗਾ ਤਾਂ ਇੰਡੀਆ ਵਾਲੇ ਉੱਥੋਂ ਦੀਆਂ ਈਸਟਰਨ ਸਟੇਟਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਫੈਸਲਾ ਕਰਨਗੇ ਇਹ ਸਾਡਾ ਲਿਖੀ ਹੋਈ ਗੱਲ ਹੈ ਜੋ ਉੱਥੇ ਸੰਧੀ ਹੈ ਸਾਡੀ ਕਹਿ ਲਓ ਜਾਂ ਜੋ ਵੀ ਉੱਥੇ ਸਾਡਾ ਇੱਕ ਸਿਸਟਮ ਬਣਾਇਆ ਹੋਇਆ ਕੀ ਇਹ ਪਾਕਿਸਤਾਨ ਨਾਲ ਜਦੋਂ ਕੋਈ ਜੰਗਬੰਦੀ ਹੋਵੇ ਲੜਾਈ ਹੋਵੇ ਜਿਹੜਾ ਸਭ ਤੋਂ ਪ੍ਰਭਾਵਿਤ ਹੋਣ ਵਾਲਾ ਸੂਬਾ ਹੈ ਉਹ ਪੰਜਾਬ ਹੈ ਔਰ ਹੁਣ ਵੀ ਪੰਜਾਬ ਹੀ ਸੀ ਤੁਸੀਂ ਵੇਖ ਲਓ ਪਿੰਡਾਂ ਚ ਨੇੜੇ ਤੇੜੇ ਕੀ ਹੋਇਆ ਸਭ ਉਜੜ ਕੇ ਉੱਠ ਕੇ ਆ ਗਏ ਉਜੜੇ ਤਾਂ ਨਹੀਂ ਕਹਿ ਲਓ ਉੱਠ ਕੇ ਆ ਗਏ ਹੁਣ ਫੇਰ ਵਾਪਸ ਜਾਣਗੇ ਔਰ ਕਈ ਥਾਵਾਂ ਤੇ ਕੁਝ ਘਟਨਾਵਾਂ ਵੀ ਹੋਈਆਂ ਵਾਲੀ ਜਿੱਥੇ ਅਫਰੋਜ਼ਪੁਰ ਕੋਲੇ ਹੋਰ ਸਾਰੇ ਪਾਸੇ ਕੀ ਪੰਜਾਬ ਨੂੰ ਪੁੱਛਿਆ ਗਿਆ ਜੰਗ ਲਾਉਣ ਤੋਂ ਪਹਿਲਾਂ ਜਾਂ ਜੰਗ ਬੰਦ ਕਰਨ ਲਈ ਪੰਜਾਬ ਦੀ ਕੋਈ رائے ਲਈ ਗਈ ਜੇ ਨਹੀਂ ਲਈ ਗਈ ਤਾਂ ਮੁੱਖ ਮੰਤਰੀ ਸਾਹਿਬ ਜਰਾ ਗੱਲ ਕਰੋ ਪ੍ਰਾਈਮ ਮਿੰਿਸਟਰ ਨਾਲ ਜਾ ਕੇ ਖਰੀ ਤਾਂ ਸਾਡੇ ਪਹਿਲਾਂ ਤੋਂ ਨਹੀਂ ਪੁੱਛਦੇ ਤੇ ਹੋਣ ਵਾਲਿਆਂ ਤੋਂ ਕੀ ਪੁੱਛਣਾ ਗੱਲ ਕਰੋ ਜਾ ਕੇ ਕਿ ਜੇ ਤੁਸੀਂ ਈਸਟਰਨ ਸਟੇਟ ਚ ਉਹਨਾਂ ਤੋਂ ਪੁੱਛ ਕੇ ਉਧਰ ਦੇ ਮੁਲਕਾਂ ਦੀ ਗੱਲ ਕਰਦੇ ਹੋ ਤਾਂ ਕਿ ਸਾਥੋਂ ਨਹੀਂ ਪੁੱਛੂਗੇ ਜਿਹੜਾ ਸਭ ਤੋਂ ਜ਼ਿਆਦਾ ਇਫੈਕਟਡ ਸੂਬਾ ਹੈ ਚਲੋ ਨਾਲ ਰਾਜਸਥਾਨ ਤੋਂ ਵੀ ਪੁੱਛ ਲਓ ਕਿ ਇਹ ਪੁੱਛਿਆ ਨਹੀਂ ਜਾਣਾ ਚਾਹੀਦਾ ਇੱਕੋ ਰੂਲ ਜਿਹੜਾ ਰਾਜਸਥਾਨ ਉਧਰ ਈਸਟਰਨ ਸਟੇਟ ਚ ਆਡੋ ਹੋਵੇ ਤੇ ਇੱਧਰ ਆਡੋ ਹੋਵੇ ਦਾ ਕੀ ਮਤਲਬ ਹੋਇਆ ਤੁਸੀਂ ਗੱਲ ਕਰ ਰਹੇ ਹੋ ਇਹਦੇ ਬਾਰੇ ਜਰਾ ਇਹ ਗੱਲਾਂ ਮੈਂ ਇਹ ਗੱਲਾਂ ਕਿਉਂ ਕੀਤੀਆਂ ਕਿ ਤੁਹਾਨੂੰ ਸਾਰਿਆਂ ਨੂੰ ਜਦੋਂ ਵੀ ਅਗਲੀਆਂ ਜਿਹੜੀਆਂ ਚੀਜ਼ਾਂ ਆਉਣਗੀਆਂ ਜਿਵੇਂ ਇੱਕ ਅਹਿਮ ਗੱਲ ਆ ਰਹੀ ਹੈ ਕਿ ਕੱਲ ਨੂੰ ਫਿਰ ਗੱਲ ਹੋਣੀ ਹੈ ਕੱਲ ਨੂੰ ਕਿਹੜੀ ਗੱਲ ਹੋਊਗੀ ਕੀ ਗੱਲ ਹੋਊਗੀ ਜ਼ਰਾ ਕੰਨ ਖੋਲ ਕੇ ਸੁਣਿਓ ਜੀ ਔਰ ਜਿਹੜੀ ਇੱਕ ਹੋਰ ਗੱਲ ਹੋ ਰਹੀ ਹੈ ਜਿਹੜੀ ਅੱਜ 트ੰਪ ਨੇ ਫਿਰ ਕਹੀ ਹੈ ਕਿ ਕਿਸੇ ਦੇ ਤੀਸਰੀ ਜਗ੍ਹਾ ਤੇ ਪਾਕਿਸਤਾਨ ਦੇ ਸਾਰੇ ਮੁੱਦੇ ਸਾਰੇ ਵਾਟਰ ਟ੍ਰੀਟੀ ਦੇ ਨਾਲ ਨਾਲ ਕਸ਼ਮੀਰ ਦਾ ਵੀ ਉਹਦੀ ਡਿਸਕਸ਼ਨ ਹੋਊਗੀ ਦਾ ਮਤਲਬ ਤੁਹਾਡੇ ਨਾਲ ਬਹੁਤ ਸਾਰੀਆਂ ਚੀਜ਼ਾਂ ਫਿਕਸ ਕੀਤੀਆਂ ਜਾ ਰਹੀਆਂ। ਕੀ ਇਹ ਉਹੀ ਬਿਜ਼ਨਸ ਤਾਂ ਨਹੀਂ ਆ ਰਿਹਾ ਵਿੱਚ ਜਿਹੜਾ ਇਥੋਂ ਉਹ ਸਿਲਕ ਰੂਟ ਖੁੱਲਣਾ ਹੈ ਵਗੈਰਾ ਵਗੈਰਾ। ਮੈਂ ਨਾ ਜੇ ਕੁਝ ਚੰਗਾ ਹੋ ਰਿਹਾ ਤਾਂ ਵੈਲਕਮ। ਤੁਸੀਂ ਆਪਦੀ ਰਾਜਨੀਤੀ ਕਿਸੇ ਚੰਗੇ ਕੰਮ ਲਈ ਇਸਤੇਮਾਲ ਕਰ ਰਹੇ ਹੋ ਤਾਂ ਵੈਰੀ ਗੁੱਡ। ਰਾਜਨੀਤੀ ਦਾ ਇਸਤੇਮਾਲ ਹੋਣਾ ਹੀ ਚਾਹੀਦਾ। ਜੇ ਉਹ ਹੋ ਰਿਹਾ ਤਾਂ ਕਿਉਂਕਿ ਮੈਨੂੰ ਹਜੇ ਨਹੀਂ ਪਤਾ ਅੱਗੇ ਕੀ ਹੋਣ ਵਾਲਾ ਹੈ। ਤੇ ਜੇ ਨਹੀਂ ਹੋ ਰਿਹਾ ਸਿਰਫ ਗੇਨ ਇਸ ਪੂਰੇ ਸਰੀ ਇਹ ਹੀ ਰਹਿ ਗਈ ਹੈ ਕਿ ਅਸੀਂ ਪੰਜ ਬੰਦੇ ਮਾਰੇ ਸਟ੍ਰਾਈਕ ਕਰਕੇ ਉਹਨਾਂ ਦੇ ਬਾਕੀ ਜਿੰਨੇ ਮਰਵਾ ਲਿਓ ਵੱਖਰੀ ਗੱਲ ਹੈ ਘਾਰੂ ਜਾੜਨੇ ਵੱਖਰੀ ਗੱਲ ਹੈ ਜਿੰਨਾ ਖਰਚਾ ਹੋਇਆ ਸਭ ਬੰਦ ਹੋ ਗਿਆ ਦੇਸ਼ ਉਹ ਵੱਖਰੀ ਗੱਲ ਹੈ ਸਹਿਮ ਕਰੀਏਟ ਹੋਇਆ ਉਹ ਵੱਖਰੀ ਗੱਲ ਹੈ ਔਰ ਸਿਰਫ ਅਚੀਵ ਕੀਤੀ ਕਿ 75 ਸਾਲ ਵਾਲੀ ਗੱਲ ਰੁੱਲ ਜੇ ਫਿਰ ਤਾਂ ਬੜਾ ਸਸਤਾ ਸੌਦਾ ਕੀਤਾ ਗਿਆ ਹੈ ਇਦੇ ਬਾਰੇ ਸੋਚਿਓ ਜੀ ਔਰ ਜਿਹੜੀਆਂ ਅਗਲੀਆਂ ਟਾਕਸ ਹੋਣਗੀਆਂ ਉਹਨਾਂ ਤੇ ਧਿਆਨ ਰੱਖਿਓ ਜੀ ਔਰ ਮੈਂ ਹੱਥ ਜੋੜ ਕੇ ਕਹੂੰਗਾ ਆ ਯਾਰ ਚੈਨਲ ਜੇ ਦੇਖਨੇ ਬੰਦ ਕਰੋ ਜਿਨ੍ਹਾਂ ਨੇ ਇੰਨਾ ਗੰਦ ਪਾਇਆ ਸੀ ਇਹੋ ਜਿਹਾ মিডিਆ ਜਿਹਨੇ ਮਜ਼ਾਕ ਬਣਾ ਰੱਖਿਆ ਦੁਨੀਆ ਦੇ ਵਿੱਚ ਮਤਲਬ ਇੱਕ ਇੰਡੀਆ ਦੇ ਜਹਾਜ਼ ਮੈਨੂੰ ਤਾਂ ਲੱਗ ਰਿਹਾ ਸੀ ਇਹ ਰਾਤ ਨੂੰ ਹੀ ਖਤਮ ਕਰ ਦਿੰਦੇ ਸਾਰੀ ਫੌਜ ਉਹਨਾਂ ਦੀ ਉਹਨਾਂ ਲਈ ਵੀ ਹੋਣੇ ਆ ਮੈਨੂੰ ਲੱਗਦਾ ਇਸ ਤਰ੍ਹਾਂ ਦੇ ਚੈਨਲ ਇਹ ਕੋਈ ਚੈਨਲ ਨਹੀਂ ਇਹ ਕੋਈ ਨਿਊਜ਼ੀਆ ਹੈ ਜਿਨ੍ਹਾਂ ਨੇ ਫੌਜਾਂ ਆਵਾੜੀਆਂ ਅੰਦਰ ਲਾਹੌਰ ਚ ਵੜਦੀਆਂ ਰਾਵਲਪਿੰਡੀ ਕਰਾਚੀ ਤਵਾ ਬਲੋਚਿਸਤਾਨ ਆਰਮੀ ਆਲੀ ਮਤਲਬ ਕੀ ਆ ਭਾਈ ਯਾਤ ਖਬਰਾਂ ਮਤਲਬ ਬੰਦਾ ਹੈ ਕਾਦੇ ਲਈ ਖੋਲਦਾ ਮੈਨੂੰ ਤਾਂ ਇਹ ਕਾਮੇਡੀ ਸ਼ੋਅ ਵੀ ਛੱਡੋ ਪਤਾ ਹੀ ਨਹੀਂ ਕੀ ਜਿਹਦਾ ਕੰਪਿਊਟਰ ਚ ਨਹੀਂ ਹੁੰਦਾ ਯਾਰ ਇਨੀ ਛੇਤੀ ਜੋ ਇਹਨਾਂ ਨੇ ਕਰਤਾ ਸੀ ਕੀ ਸਾਡਾ ਦਿਮਾਗੀ ਸਤਰ ਐਡਾ ਗਿਆ ਗੁਜ਼ਰਿਆ ਕਿ ਜੇ ਇਹ ਜਮ ਮੀਡੀਆ ਵੇਖੀਏ ਬੈਟਰ ਕਰੋ ਯਾਰ ਆਪਣੇ ਆਪ ਨੂੰ ਖੇ ਅਸੀਂ ਵਾਪਸ ਲੋਟਾਂਗੇ ਆ ਗੱਲਾਂ ਨਾਲ ਧਿਆਨ ਰੱਖਿਓ ਜੇ ਕਿ ਹੁਣ ਜਰਾ ਆਪਾਂ ਪਾਣੀ ਤੇ ਆਵਾਂਗੇ ਮੁੜ ਕੇ ਕਿਉਂਕਿ ਪਾਣੀ ਕੀ ਹੋ ਰਿਹਾ ਹੈ ਆ ਕੀ ਇਹ ਦਿੱਤਾ ਜਾਊਗਾ ਪਾਣੀ ਜਾਂ ਦਿੱਤਾ ਚਲਿਆ ਗਿਆ ਵਗੈਰਾ ਵਗੈਰਾ ਇਹਦੇ ਤੇ ਅਸੀਂ ਕੁਝ ਕੁ ਗੱਲਾਂ ਚੀਤੀਆਂ ਸੀ ਆ ਜਦੋਂ ਇੱਕੇ ਦਾ ਸਾਰਾ ਕੋਸ਼ਿਸ਼ ਸ਼ੁਰੂ ਹੋ ਗਿਆ ਜੰਗਲਾਂ ਉਹ ਗੱਲਾਂ ਵੀ ਅੱਜ ਜਾਂ ਕੱਲ ਨੂੰ ਪਾਉਣੇ ਆ ਤੁਹਾਨੂੰ ਸੁਣਾਉਣ ਲਈ ਉਹ ਗੱਲਾਂ ਵੱਲ ਵਦਨ ਦੀ ਲੋੜ ਹੈ ਨਾ ਕਿ ਆ ਜੋ ਡਰਾਮਾ ਇਹਨਾਂ ਨੇ ਸਾਡੇ ਮੁੱਖ ਮੰਤਰੀ ਸਾਹਿਬ ਹੋਰਾਂ ਨੇ ਹੁਣ ਕੀਤਾ ਸੀ।